ਉਗਰਾਹਨ ਸਾਹਿਬ ਜੋ ਕੱਲ ਕੇਂਦਰ ਸਰਕਾਰ ਨਾਲ ਮੀਟਿੰਗ ਹੋਈ ਹੈ ਜੀ ਉਸ ਦੇ ਬਾਰੇ ਵਿਸ਼ੇਸ਼ ਚਰਚਾ ਵਿੱਚ ਦੱਸੋ ਦੇਖੋ ਕੇਂਦਰ ਸਰਕਾਰ ਦੇ ਨਾਲ ਖੇਤੀਬਾੜੀ ਮੰਤਰੀ ਤੋਂ ਅਮਰ ਸਿੰਘ ਆਉਂਦੇ ਚ ਰੇਲਵੇ ਮੰਤਰੀ ਸੀ ਕ ਰਾਜ ਮੰਤਰੀ ਪੰਜਾਬ ਵਾਲੇ ਉਹ ਸੀਗੇ ਇਹ ਮੰਤਰੀਆਂ ਨਾਲ ਤਿੰਨਾਂ ਨਾਲ ਬੈਠੇ ਸੀ ਸਾਰੀਆਂ ਜਥੇਬੰਦੀਆਂ ਗੱਲਬਾਤ 3.5 ਘੰਟੇ ਚੱਲੀ ਪਰ ਗੱਲਬਾਤ ਜਿੱਥੇ ਚੱਲੀ ਸੀ ਉੱਥੇ ਖੜੀ ਹੈ ਅੱਗੇ ਗੱਲਬਾਤ ਨਹੀਂ ਵੱਧ ਰਹੀ ਸਿਰਫ ਚਰਚਾ ਤੇ ਖੜੇ ਅਜੇ ਤੱਕ ਉਹ ਇਹ ਫਾਈਨਲ ਡਿਸੀਜਨ ਤੱਕ ਕੀ ਹੈ ਕਾਨੂੰਨ ਵਾਪਸ ਕਿਉਂ ਨਹੀਂ ਹੋ ਰਹੇ ਜਾਂ ਕਿੰਨੇ ਕਰ ਰਹੇ ਆ ਕੀ ਗੜਬੜਾ ਹੈ ਕਿੱਥੇ ਡਿੱਗਾ ਹੈ ਇਹ ਸਰਕਾਰ ਬਿਲਕੁਲ ਦੱਸਣ ਵਾਸਤੇ ਤਿਆਰ ਨਹੀਂ ਅਸੀਂ ਇਹ ਸਮਝਦੇ ਆਂ ਵੀ ਸਰਕਾਰ ਦੀ ਇਹ ਬਦਨੀਤੀ ਹੈ ਉਹ ਪਰਾਲਮੈਂਟ ਨੂੰ ਕਰਨਾ ਚਾਹੁੰਦੀ ਹੈ ਇਹਨਾਂ ਗੱਲਾਂ ਤੋਂ ਤੇ ਉਹ ਇੱਕ ਕਮੇਟੀ ਬਣਾ ਦਿਓ ਦੂਜੀ ਅਸੀਂ ਕਮੇਟੀ ਬਣਾ ਦਿੰਨੇ ਆ ਇੱਕ ਦੋ ਕਮੇਟੀਆਂ ਚਰਚਾ ਕਰ ਲੈਣੀਆਂ ਚਰਚਾ ਕਰਕੇ ਕੋਈ ਫੈਸਲਾ ਕਰ ਲੈਣੀਆਂ ਜਿਹੜੇ ਵਿਚ ਵਿਚਾਲੇ ਰਾਹ ਕੱਢ ਕੇ ਘੱਟ ਤੋਂ ਘੱਟ ਦੇ ਕੇ ਕਿਸਾਨਾਂ ਨੂੰ ਉਤੋਂ ਭੇਜ ਦੇਣ ਦਾ ਇੱਕ ਉਹ ਤਰੀਕਾ ਕਰ ਲੱਭ ਰਹੀ ਜ ਨੇ ਸਰਕਾਰਾਂ ਜਿਹੜਾ ਗਨਿੰਦਨਜੋਗ ਹੈ ਮੀਟਿੰਗ ਦੇ ਵਿੱਚ ਕੋਈ ਬਹੁਤੀ ਕੱਢਣ ਪੌੜ ਨਹੀਂ ਕਰ ਰਹੇ ਆਉਣ ਵਾਲੀ ਤਿੰਨ ਤਰੀਕ ਦੀ ਜੋ ਕੱਲ ਨੂੰ ਮੀਟਿੰਗ ਹੈ ਜੀ ਉਸ ਦੇ ਬਾਰੇ ਕੀ ਕਹੋਗੇ ਸਾਡਾ ਅਸੈਸਮੈਂਟ ਹੈ ਵੀ ਜਿਹੜੀ ਕੱਲ ਨੂੰ ਤਿੰਨ ਤਰੀਕ ਨੂੰ ਹੋਣੀ ਹੈ ਉਹ ਵੀ ਚਰਚਾ ਵਾਲੀ ਹੈ ਹੋਣੀ ਹੈ ਇਧਰੋਂ ਚਰਚਾ ਕਰ ਲੋ ਜਿੱਥੇ ਉਧਰੋਂ ਚਰਚਾ ਕਰ ਲੋ ਜੀ ਜੇ ਜਿਹੜੀ ਚਰਚਾ ਹੀ ਚੱਲਣੀ ਹੈ ਜੇ ਫਿਰ ਫਾਇਦਾ ਨਹੀਂ ਗੱਲਦਾ ਕੋਈ ਕੇ ਛੱਟੇ ਤੇ ਨਹੀਂ ਪਹੁੰਚ ਸਕਣੀ ਲੰਮਾ ਸਮਾਂ ਚਰਚਾ ਚੱਲੇ ਜਾਓ ਇੱਕ ਦਿਨ ਛੱਡ ਕੇ ਇੱਕ ਦਿਨ ਮੀਟਿੰਗ 'ਚ ਬਹਿ ਜਾਓ ਕਿਸੇ ਸਿੱਟੇ ਤੇ ਨਾ ਬੈਠਣਾ ਆਉਣਾ ਯਾਨੀ ਪਹਿਲਾਂ ਗੱਲ ਬਹੁਤ ਚਰਚਾ ਬਹੁਤ ਹੋ ਗਈ ਇਸ ਤੋਂ ਬਾਅਦ ਚਰਚਾ ਦੀ ਕੋਈ ਲੋੜ ਨਹੀਂ ਤੇ ਨਾਲ ਖੇਤੀਬਾੜੀ ਮੰਤਰੀ ਮੀਟਿੰਗ ਦੇ ਵਿੱਚ ਕਨਵੈਂਸ ਹੋ ਕੇ ਗਿਆ ਜਦੋਂ ਸੈੱਟ ਹੋ ਗਿਆ ਯਾਨੀ ਉਹ ਪਰ ਫਿਰ ਵੀ ਇੱਕੋ ਹੀ ਰੱਟ ਲਾਈ ਹੋਈ ਸੀ ਜਿਵੇਂ ਬੱਸ ਇੱਕ ਕਮੇਟੀ ਬਣਾ ਲਓ ਦੋਨੇ ਪਾਸੇ ਚਰਚਾ ਕਰਕੇ ਫਾਈਨਲ ਕੱਢ ਲਾਂਗੇ ਫੈਸਲਾ ਵਿਚ ਵਿਚਾਲਾ ਜਰਾ ਇਸ ਗੱਲ ਤੋਂ ਪਿੱਛੇ ਹਟ ਗਈ ਸਰਕਾਰ ਇਸ ਕਰਕੇ ਸਾਨੂੰ ਲੱਗਦਾ ਹੈ ਵੀ ਸਰਕਾਰ ਦਾ ਲੰਮਕਾਉਣ ਦਾ ਰੱਤਾ ਸਰਕਾਰ ਦਾ ਇਹਦੇ ਘੱਟ ਤੋਂ ਘੱਟ ਦੇ ਕੇ ਇਨਵੇਟ ਕੇ ਪੁਲਿਸ ਕੇ ਭੇਜਣਾ ਰੱਤਾ ਇਹ ਸੰਭਵ ਨਹੀਂ ਹੈ ਜਿੱਤੇ ਬੰਦੇ ਖੜੀਆਂ ਨੇ ਇਕੱਠ ਤੇ ਸਾਰਿਆਂ ਦਾ ਫੈਸਲਾ ਵੀ ਸਾਰੇ ਇੱਕ ਨੂੰ ਵਾਪਸ ਕਰਾ ਕੇ ਫਿਰ ਮੁੜਾਂਗੇ ਇਹ ਇੱਥੇ ਗੱਲ ਤਾਂ ਕਿ ਜਿਹਨੇ ਇੱਕਦਮ ਬੇਸਹਟਾ ਰਹੇਗਾ